ਅਗਲੀ ਖਬਰ ਵੱਲ ਚੱਲੀਏ। ਜਿਸ ਤਰ੍ਹਾਂ ਆਪਾਂ ਕੱਲ੍ਹ ਵੀ ਡਿਸਕਸ ਕੀਤਾ ਸੀ ਵੀ ਜਿਸ ਟਾਈਮ ਦੇ ਉੱਤੇ ਇੰਡੀਆ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਅਮਰੀਕਾ ਆਏ, ਉਹਨਾਂ ਤੋਂ ਇੱਕ ਦਿਨ ਪਹਿਲਾਂ ਵ੍ਹਾਈਟ ਹਾਊਸ ਦੇ ਆਫੀਸ਼ੀਅਲਸ, ਜਿਨ੍ਹਾਂ ਦੇ ਵਿੱਚ ਹਾਈ ਲੈਵਲ ਆਫੀਸ਼ੀਅਲ ਸੀਗੇ, ਉਹਨਾਂ ਨੇ ਜੋ ਸਿੱਖ ਆ, ਉਹ ਅਮਰੀਕਨ ਸਿੱਖ ਸਿਟੀਜ਼ਨਸ ਹੈਗੇ ਆ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈਗੀ ਆ। ਸੋ ਰਿਊਟਰਸ ਨੇ ਆਪਣਾ ਹੈਡਿੰਗ ਇਸ ਹਿਸਾਬ ਨਾਲ ਲਾਇਆ ਸੀ, "US officials meet Sikh activist ahead of Biden Modi meeting." ਜੇ ਤੁਸੀਂ ਜਿਹੜਾ ਭਾਰਤ ਦਾ ਮੀਡੀਆ ਆ, ਉਹਨਾਂ ਨੂੰ ਦੇਖੋ ਵੀ ਉਹ ਕਿਸ ਹਿਸਾਬ ਦੇ ਨਾਲ ਜਿਹੜੀਆਂ ਖਬਰਾਂ ਲਾਉਂਦੇ ਆ, ਤੁਸੀਂ ਹੈਰਾਨ ਹੋ ਜਾਓਗੇ। ਰਿਊਟਰਸ, ਮਿੰਟ, ਇਹਨਾਂ ਨੇ ਜਿਹੜੀਆਂ ਖਬਰਾਂ ਆ ਇਸ ਹੈਡਿੰਗ ਨਾਲ ਲਾਈਆਂ। ਦਾ ਵੀਕ ਉੱਥੇ ਦਾ ਮੈਗਜ਼ੀਨ ਹੈਗਾ, ਉਹਨਾਂ ਨੇ ਇਹ ਲਾਇਆ ਵੀ ਵਾਈਟ ਹਾਊਸ ਦੇ official met pro Khalistani activist। ਵੀ ਜੇ ਸਿੱਖ, ਅਮਰੀਕਨ ਸਿੱਖ, ਅਮਰੀਕਨ ਸਿਟੀਜ਼ਨ ਸਿੱਖ ਵਾਈਟ ਹਾਊਸ ਦੇ ਆਫੀਸ਼ੀਅਲਸ ਨੂੰ ਮਿਲਦੇ ਆ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਸਬੰਧ ਦੇ ਵਿੱਚ, ਜਿਹੜਾ ਕਿ ਆਲਰੇਡੀ ਬਿੱਲ ਕਾਂਗਰਸ ਦੇ ਵਿੱਚ ਆ, ਕੱਲਾ ਇੱਕ ਬਿੱਲ ਨਹੀਂ, ਦੋ ਬਿੱਲ ਆ। ਕੱਲ੍ਹ ਆਪਾਂ ਡਿਸਕਸ ਕੀਤਾ ਸੀ ਐਡਮ ਸ਼ਿਫ ਉਹਨਾਂ ਦਾ ਵੀ ਸੈਕੰਡ ਬਿੱਲ ਆ, ਵੀ ਸਾਨੂੰ ਜਿਹੜਾ ਇੱਥੇ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜੋ ਆਪਣੇ ਕਿਸੇ ਤਰ੍ਹਾਂ ਦੀ ਵੀ ਆਜ਼ਾਦੀ ਦੀ ਗੱਲ ਕਰਦੇ ਆ, ਧੱਕੇ ਦੀ ਗੱਲ ਕਰਦੇ ਹੈਗੇ ਆ। ਐਨਡੀਟੀਵੀ ਨੇ ਵੀ ਜਿਹੜਾ ਹੈਡਿੰਗ ਇਸ ਹਿਸਾਬ ਨਾਲ ਲਾਇਆ ਵੀ ਇਹਨੇ "First White House engages with pro Khalistan group, gives assurance." ਸੋ ਪਹਿਲੀ ਵਾਰੀ ਕਹਿੰਦੇ ਵੀ ਇੱਕ ਮੀਟਿੰਗ ਹੋਈ ਆ ਖਾਲਿਸਤਾਨੀਆਂ ਦੇ ਨਾਲ ਵਾਈਟ ਹਾਊਸ ਦੀ, ਤੇ ਉਹਨਾਂ ਨੂੰ ਉਹਨਾਂ ਨੇ ਅਸ਼ੋਰੈਂਸ ਵੀ ਦਿੱਤੀ ਆ, ਭਰੋਸਾ ਵੀ ਦਿੱਤਾ ਆ।
ਭਰੋਸਾ ਦਿੱਤਾ।
ਦਾ ਪ੍ਰਿੰਟ ਜਿਹੜੇ ਆ, ਉਹ ਵੀ ਇਹੀ ਲਿਖਦੇ ਆ ਵੀ "White House officials met Sikh separatist in US ahead of Modi visit, promise to safeguard community." ਸੋ ਹੁਣ ਇਹ ਇੱਕ ਟਾਈਮ ਦੇ ਉੱਤੇ ਅੱਤਵਾਦੀ ਕਹਿੰਦੇ ਸੀ, ਟੈਰਰਿਸਟ ਆ, ਫੇਰ ਹੌਲੀ ਹੌਲੀ ਸੈਪਰੇਟਿਸਟ, ਖਾਲਿਸਤਾਨੀ ਐਕਟਿਵਿਸਟ। ਸੋ ਇਹ ਜਿਹੜੇ ਸ਼ਬਦ ਆ, ਇਹ ਇੰਡੀਆ ਦਾ ਮੀਡੀਆ ਜਿਹੜਾ ਆ, ਉਹ ਇਹ ਵਰਤਣ ਤੋਂ ਨਹੀਂ ਹਟਦਾ ਹੈਗਾ। ਇੰਡੀਕਾ ਨਿਊਜ਼ ਨੇ ਵੀ ਇਦਾਂ ਲਿਖਿਆ ਹੈਗਾ। ਸਭ ਤੋਂ ਹੈਰਾਨੀ ਵਾਲੀ ਗੱਲ ਇਹ ਆ ਵੀ ਜਿਹੜਾ ਪੀਟੀਸੀ ਨਿਊਜ਼ ਆ, ਜਿਹਨੂੰ ਤੁਸੀਂ ਘਰਾਂ ਦੇ ਵਿੱਚ ਦੇਖਦੇ ਆ ਜੀ, ਗੁਰਬਾਣੀ ਆਉਂਦੀ ਆ ਉੱਥੇ, ਪੈਸੇ ਦੇ ਕੇ ਵੀ ਦੇਖਦੇ ਆ, ਉਹਨਾਂ ਦਾ ਹੈਡਿੰਗ ਅੱਜ ਜਾ ਕੇ ਦੇਖ ਲਿਓ, ਗੂਗਲ ਤੇ ਸਰਚ ਕਰ ਲਿਓ, "White House meets pro Khalistani Sikhs hours before PM Modi's arrival in US." So PTC ਵਾਲੇ ਵੀ ਇਹ ਕੁਝ ਕਹਿੰਦੇ ਹੈਗੇ ਆ। ਸੋ ਇਸ ਤੋਂ ਬਿਨਾਂ ਨਿਊਜ਼ ਐਕਸ ਨੇ ਤਾਂ ਠੀਕ ਨਿਊਜ਼ ਲਾਈ ਆ। ਵਾਈਟ ਹਾਊਸ ਨੇ ਇਹ ਕਿਹਾ ਹੈਗਾ ਆ ਵੀ ਅਸੀਂ ਜਿਹੜੀ ਬਹੁਤ ਕੰਸਰਨ ਹੈਗੇ ਆ, ਖਾਸ ਕਰਕੇ ਜਿਹੜਾ ਸਿੱਖਾਂ ਦੇ ਉੱਤੇ ਅਸੈਸੀਨੇਸ਼ਨ ਕਰਨ ਦੀ ਅਟੈਂਪਟ ਕੀਤੀ ਗਈ ਸੀ ਗੁਰਪਤਵੰਤ ਸਿੰਘ ਪੰਨੂ ਉਹਨਾਂ ਦੇ ਉੱਤੇ। ਇਹ ਆਪਾਂ ਡਿਟੇਲ ਦੇ ਵਿੱਚ ਤੁਹਾਡੇ ਨਾਲ ਡਿਸਕਸ ਕਰਦੇ ਆ ਰਹੇ ਹਾਂ। ਉਸੇ ਚੱਕਰ ਦੇ ਵਿੱਚ, ਕਿਉਂਕਿ ਇੰਡੀਅਨ ਸਰਕਾਰ ਨੂੰ ਹੁਣ ਲਾਸੂਟ ਫਾਈਲ ਕੀਤਾ ਗਿਆ ਆ ਸਿੱਖਸ ਫਾਰ ਜਸਟਿਸ ਵੱਲੋਂ, ਤੇ ਅਜੀਤ ਡੋਵਲ ਨਹੀਂ ਆਇਆ। ਪਹਿਲੀ ਵਾਰੀ ਹੋਇਆ ਕਹਿੰਦੇ ਜੀ, ਪਹਿਲੀ ਮਨਮੋਹਨ ਸਿੰਘ ਦੀ ਸਰਕਾਰ ਦੇ ਵਿੱਚ ਇੱਕ ਜਿਹੜੇ ਆ ਫੋਰਨ ਮਿਨਿਸਟਰ ਰਹੇ ਆ, ਮੈਂ ਨਾਮ ਉਹਨਾਂ ਦਾ ਭੁੱਲ ਗਿਆ, ਉਹਨਾਂ ਨੇ ਇਹ ਕਿਹਾ ਵੀ ਇਹ ਪਹਿਲੀ ਵਾਰੀ ਹੋਇਆ ਵੀ ਜਦੋਂ ਇੰਡੀਆ ਦਾ ਪ੍ਰਾਈਮ ਮਿਨਿਸਟਰ US ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਿਆ ਹੋਵੇ ਤੇ ਉਹਦੇ ਨਾਲ NSA ਦਾ ਜਿਹੜਾ ਐਡਵਾਈਜ਼ਰ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਆ ਅਜੀਤ ਡੋਵਲ, ਉਹ ਨਹੀਂ ਗਿਆ। ਕਾਰਨ ਕੀ ਆ? ਉਹ ਇਸੇ ਕਰਕੇ ਵੀ ਉੱਥੇ ਏਅਰਪੋਰਟ ਤੇ ਉਹਨੂੰ ਬਿਠਾਲ ਸਕਦੇ ਸੀ, ਪੁੱਛ ਸਕਦੇ ਸੀ, ਭਾਈ ਤੇਰੀ ਸਰਕਾਰ ਨੇ ਇੱਥੇ ਮਾਰਨ ਦੀ ਕੋਸ਼ਿਸ਼ ਕੀਤੀ ਸਾਡੇ ਸਿਟੀਜ਼ਨਾਂ ਨੂੰ। ਸੋ ਉਹਨਾਂ ਨੂੰ ਲੱਗਦਾ ਸੀ ਵੀ ਇਹ ਫਿਰ ਵਰਲਡ ਲੈਵਲ ਤੇ ਬਹੁਤ ਵੱਡੀ ਖਬਰ ਜਾਣੀ ਆ, ਸੋ ਉਹ ਹਾਂ, ਕਿਰਕਰੀ ਹੋਊਗੀ।
ਕਿਰਕਰੀ ਹੋਊਗੀ।
ਸੋ ਅਜੀਤ ਡੋਵਲ ਨੂੰ ਉਹਨਾਂ ਨੇ ਭੇਜਿਆ ਨਹੀਂ ਤੇ ਪਹਿਲੀ ਵਾਰੀ ਹੋਇਆ ਵੀ ਪ੍ਰਾਈਮ ਮਿਨਿਸਟਰ ਅਜੀਤ ਡੋਵਲ ਤੋਂ ਬਿਨਾਂ ਆਇਆ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਰਸ਼ੀਆ ਦੇ ਪ੍ਰੈਜ਼ੀਡੈਂਟ ਨੂੰ ਸਿੱਧਾ ਜਿਹੜਾ ਆ NSA ਦਾ ਐਡਵਾਈਜ਼ਰ, ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਲ ਆ, ਉਹ ਮਿਲਿਆ ਸੀਗਾ। ਸੋ ਇਹ ਜੋ ਕੁਝ ਮੋਦੀ, ਹਾਲਾਂਕਿ ਮੋਦੀ ਉਹਨਾਂ ਨੇ ਫਿਰ ਭੱਜਣ ਦੀ ਕੋਸ਼ਿਸ਼ ਵੀ ਬਹੁਤ ਕੀਤੀ। ਪਹਿਲਾਂ ਖਬਰਾਂ ਇਹ ਆਈਆਂ ਸੀਆਂ ਪਈ ਮੋਦੀ ਹੁਣੀ ਜਿਹੜੇ ਆ ਉਹ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੂੰ ਮਿਲਣਗੇ। ਈਵਨ ਟਰੰਪ ਦੀ ਕੈਂਪੇਨ ਟੀਮ ਵੱਲੋਂ ਵੀ ਖਬਰ ਆਈ ਸੀ ਵੀ ਪ੍ਰੈਜ਼ੀਡੈਂਟ ਟਰੰਪ ਵੀ ਮੋਦੀ ਨੂੰ ਮਿਲਣ ਜਾ ਰਹੇ ਆ, ਪਰ ਮੋਦੀ ਹੁਣੀ 72 ਘੰਟਿਆਂ 'ਚ ਹੀ ਵਾਪਸ ਭੱਜ ਗਏ ਤੇ ਉਹ ਬਿਨਾਂ ਜਿਹੜੇ ਆ ਟਰੰਪ ਨੂੰ ਮਿਲਣ ਤੋਂ ਗਏ ਹੈਗੇ ਆ। ਤੇ ਜਿੱਥੇ ਪ੍ਰੋਟੈਸਟ ਵੀ ਹੋਏ ਆ, ਕਹਿੰਦੇ ਵੀ ਪਹਿਲੀ ਵਾਰੀ ਹੋਇਆ ਅਮਰੀਕਾ ਦੇ ਵਿੱਚ। ਯੂਜ਼ਲੀ ਕੀ ਹੁੰਦਾ, ਜਦੋਂ ਕਿਤੇ ਕੋਈ ਵੀ ਪ੍ਰੋਟੈਸਟਰ ਜਾਂਦੇ ਹੈਗੇ ਆ, ਉਹਨਾਂ ਨੂੰ 2-2 3-3 ਬਲਾਕ ਦੂਰ ਤੱਕ ਰੱਖ ਲਿਆ ਜਾਂਦਾ ਤੇ ਪਤਾ ਹੀ ਨਹੀਂ ਲੱਗਦਾ ਵੀ ਪ੍ਰੋਟੈਸਟ ਹੋਇਆ ਸੀ ਕਿ ਨਹੀਂ ਹੋਇਆ। ਇਸ ਵਾਰੀ ਪਹਿਲੀ ਵਾਰੀ ਹੋਇਆ ਵੀ ਡੈਲਾਵੇਅਰ ਦੇ ਵਿੱਚ ਜਿੱਥੇ ਪ੍ਰੈਜ਼ੀਡੈਂਟ ਬਾਈਡਨ ਹੋਣਾ ਨੇ ਕੁਆਡ ਦੇ ਜਿਹੜੇ ਮੈਂਬਰਸ ਆ, ਜਿਨ੍ਹਾਂ 'ਚ ਜਾਪਾਨ ਵਾਲੇ ਵੀ ਸੀ, ਇੰਡੀਆ ਵਾਲੇ ਵੀ ਸੀ, ਹੋਰ ਉਹਨਾਂ ਨਾਲ ਮੀਟਿੰਗ ਰੱਖੀ ਸੀ, ਉਹ ਉਸ ਬਿਲਡਿੰਗ ਦੇ ਬਿਲਕੁਲ ਨਜ਼ਦੀਕ ਜਿਹੜੇ ਪ੍ਰੋਟੈਸਟਰਸ ਆਪਣੇ ਸਿੱਖ ਭੈਣ ਭਰਾ, ਹੋਰ ਦਲਿਤ, ਮਿਨੋਰਟੀ, ਮੁਸਲਮਾਨ, ਕਸ਼ਮੀਰੀ ਬਹੁਤ ਗਏ ਸੀ। ਸੋ ਉਹ ਕਹਿੰਦੇ ਸਿਰਫ 5 ਫੁੱਟ ਦੀ ਦੂਰੀ ਤੇ ਸੀ। ਸੋ ਬਿਲਕੁਲ ਉਹ 5 ਫੁੱਟ ਦੀ ਦੂਰੀ ਤੋਂ ਹੀ ਜਿਹੜੇ ਇੰਡੀਆ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਆ, ਉਹਨਾਂ ਨੇ ਆਪਣਾ ਜਿਹੜਾ ਵਿਰੋਧ ਉੱਥੇ ਦੇਖਿਆ ਹੈਗਾ ਕਿ ਕਿਸ ਤਰ੍ਹਾਂ ਜਿਹੜੇ ਸਿੱਖ ਆ ਉਹ ਵਿਰੋਧ ਕਰ ਰਹੇ ਹੈਗੇ।
ਜੀ।